ਭਾਈ ਅੰਮ੍ਰਿਤਪਾਲ ਜਿਹੜੀ ਖਡੂਰ ਸਾਹਿਬ ਤੋਂ ਐਮ ਪੀ ਬਣੇ ਨੇ, ਉਹਨਾਂ ਨੂੰ ਬਾਹਰ ਆਉਣ ਦੇ ਕਰਕੇ ਜੋ ਚਰਚਾਵਾਂ ਚੱਲ ਰਹੀਆਂ ਸਨ, ਪਰ ਹੁਣ ਉਹਨਾਂ ਦੀ ਜਿਹੜੀ ਐਨ ਐਸ ਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਤੇ ਹੁਣ sukhbir badal ਨੇ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਹੁਣ ਚਰਚਾ ਇਹ ਚੱਲ ਪਈ ਕਿ ਜੇਕਰ sukhbir badal ਹੁਣ ਉਹਨਾਂ ਦੀ ਇੰਨੀ ਫਿਕਰਮੰਦੀ ਕਰਦੇ ਨੇ, ਪਰ ਚੋਣ ਪ੍ਰਚਾਰ ਦੌਰਾਨ ਜੋ ਕੁਝ sukhbir badal ਦੇ ਵੱਲੋਂ ਅੰਮ੍ਰਿਤਪਾਲ ਦੇ ਹੋਰਾਂ ਦੇ ਉੱਤੇ ਤਿੱਖੇ ਸ਼ਬਦੀ ਨਿਸ਼ਾਨੇ ਸਾਧੇ ਗਏ ਨੇ, ਉਸ ਨੂੰ ਲੈ ਕੇ ਕਈ ਅਕਾਲੀ ਲੀਡਰ ਵੀ ਨਾਰਾਜ਼ ਸੀ ਤੇ ਅੱਜ ਵੀ ਨਾਰਾਜ਼ ਨੇ। ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੀ ਅੰਮ੍ਰਿਤਪਾਲ ਦੇ ਉੱਤੇ ਹੁਣ ਐਨ ਐਸ ਏ ਇੱਕ ਸਾਲ ਦੇ ਲਈ ਹੋਰ ਵਧਾ ਦਿੱਤੀ ਗਈ ਹੈ, ਕੀ ਅੰਮ੍ਰਿਤਪਾਲ ਹੁਣ ਬਾਹਰ ਆ ਸਕਣਗੇ ਜਾਂ ਫਿਰ ਨਹੀਂ? ਤੇ ਦੂਜੇ ਪਾਸੇ sukhbir badal ਹੋਰਾਂ ਦੇ ਬਿਆਨ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਮਨਦੀਪ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਅੰਮ੍ਰਿਤਪਾਲ ਦਾ ਐਨ ਐਸ ਏ ਵਧਾਉਣਾ, ਮੈਨੂੰ ਲੱਗਦਾ ਬਿਲਕੁਲ ਜਾਇਜ਼ ਨਹੀਂ ਹੈ।
ਹੂੰ।
ਦੇਖੋ, ਕਿੰਨੇ ਚਾਰ ਲੱਖ ਤੋਂ ਵੱਧ ਵੋਟਰਾਂ ਨੇ ਉਹਨਾਂ ਦੇ ਹੱਕ 'ਚ ਫਤਵਾ ਦੇ ਕੇ ਪੰਜਾਬ ਦੀ ਸਭ ਤੋਂ ਵੱਡੀ ਲੀਡ ਨਾਲ ਉਹਨਾਂ ਨੂੰ ਲੋਕ ਸਭਾ ਦਾ ਮੈਂਬਰ ਬਣਾਇਆ, ਤੇ ਪੰਜਾਬ ਦੀ ਸਰਕਾਰ ਦੀ ਜਿਹੜੀ ਕਮੇਟੀ ਕੋਈ ਬਣਾਈ ਸੀ, ਉਹਦੀ ਸਿਫਾਰਸ਼ ਤਹਿਤ ਕੇਂਦਰ ਨੇ ਇਹ ਵਾਧਾ ਕੀਤਾ ਹੈ।
ਜੀ। ਹੂੰ।
ਤੇ ਕੀ ਫਿਰ ਪੰਜਾਬ ਸਰਕਾਰ, ਇੱਕ ਪਾਸੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਸਟੇਜਾਂ ਤੇ ਬਿਆਨਾਂ 'ਚ ਕਹਿੰਦੇ ਨੇ ਕਿ ਸਾਡੀ ਸਰਕਾਰ ਲੋਕਾਂ ਦੀ ਸਰਕਾਰ ਹੈ, ਸਾਡੀ ਸਰਕਾਰ ਨੂੰ ਲੋਕਾਂ ਦਾ ਫਤਵਾ ਹਾਸਲ ਹੈ, ਸਾਡੀ ਸਰਕਾਰ ਉਹ ਕੰਮ ਕਰੇਗੀ ਜੋ ਲੋਕ ਕਹਿਣਗੇ, ਤੇ ਫਿਰ ਕੀ ਹੁਣ ਸਰਕਾਰ ਨੂੰ ਸੁਣ ਨਹੀਂ ਰਿਹਾ ਕਿ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਖਡੂਰ ਸਾਹਿਬ ਦੇ ਲੋਕਾਂ ਨੇ ਜਿਹੜੀਆਂ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ ਨੇ, ਉਹ ਕਾਹਦੇ ਲਈ ਪਾਈਆਂ ਨੇ?
ਹੂੰ। ਜੀ। ਹੂੰ।
ਅੰਮ੍ਰਿਤਪਾਲ ਦੇ ਪਰਿਵਾਰ ਜਦੋਂ ਵੋਟਰਾਂ ਕੋਲ ਜਾਂਦੇ ਸੀ ਤਾਂ ਉਹਨਾਂ ਦਾ ਸਿਰਫ ਤੇ ਸਿਰਫ ਵੋਟਰਾਂ ਨੂੰ ਇੱਕੋ ਗੱਲ ਉਹ ਕਹਿੰਦੇ ਸੀ ਕਿ ਤੁਹਾਡੀ ਇੱਕ ਵੋਟ ਸਾਡੇ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਲਿਆਉਣ ਦੀ ਕੁੰਜੀ ਹੈ, ਜੇਲ੍ਹ 'ਚ ਜਿਹੜਾ ਤਾਲਾ ਲੱਗਿਆ ਹੋਇਆ ਉਹਨੂੰ ਉਹ ਤੁਹਾਡੀ ਵੋਟ ਦੀ ਕੁੰਜੀ ਰਾਹੀਂ ਉਹ ਬਾਹਰ ਆ ਸਕਦਾ ਹੈ।
ਹੂੰ।
ਤੇ ਲੋਕਾਂ ਨੇ ਵੋਟ ਇਸੇ ਕਰਕੇ ਪਾਈ ਹੈ ਨਾ ਕਿ ਸਾਡੀ ਵੋਟ ਨਾਲ ਅੰਮ੍ਰਿਤਪਾਲ ਬਾਹਰ ਆਏਗਾ। ਤੇ ਜੇ ਤੁਸੀਂ ਫੇਰ ਵੀ ਉਹਦੇ ਲਗਾਤਾਰ ਐਨ ਐਸ 'ਚ ਵਾਧਾ ਕਰੀ ਜਾ ਰਹੇ ਹੋ ਤਾਂ ਫਿਰ ਮੈਨੂੰ ਲੱਗਦਾ ਵੀ ਪੰਜਾਬ ਦੇ ਲੋਕਾਂ ਦੇ ਸੰਵਿਧਾਨਕ ਜਿਹੜੇ ਹੱਕ ਨੇ ਜਾਂ ਉਹਨਾਂ ਨੇ ਜਿਹੜੀ ਉਹਨਾਂ ਦੀ ਜੋ ਦਲੀਲ ਨਾਲ ਜਿਹਨਾਂ ਜੋ ਵੋਟਾਂ ਪਾਈਆਂ ਨੇ, ਉਹਨਾਂ ਉਹਦੇ ਨਾਲ ਤੁਸੀਂ ਧਰੋਹ ਕਮਾ ਰਹੇ ਹੋ।
ਹੂੰ।
ਉਹਨਾਂ ਦੀਆਂ ਭਾਵਨਾਵਾਂ ਦੀ ਤੁਸੀਂ ਕਦਰ ਨਹੀਂ ਕਰ ਰਹੇ, ਉਹਨਾਂ ਦੀਆਂ ਭਾਵਨਾਵਾਂ ਦਾ ਤੁਸੀਂ ਸਤਿਕਾਰ ਨਹੀਂ ਕਰ ਰਹੇ, ਉਹਨਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਉਲੰਘ ਰਹੇ ਹੋ, ਕਿਉਂਕਿ ਲੋਕਾਂ ਦੀ ਭਾਵਨਾਵਾਂ ਤਾਂ ਇਹ ਨਹੀਂ ਨਾ ਕਿ ਅੰਮ੍ਰਿਤਪਾਲ ਨੂੰ ਬਾਹਰ ਭੇਜੋ ਭਾਈ ਜੇਲ੍ਹ ਤੋਂ।
ਹੂੰ।
ਤੇ ਫਿਰ ਉਹ ਸੰਵਿਧਾਨ ਦੀ ਸਹੁੰ ਖਾ ਕੇ ਸੰਵਿਧਾਨ ਦੇ ਅਧੀਨ ਚੋਣ ਲੜਿਆ ਹੈ, ਉਹ ਤੋਂ ਖਤਰਾ ਕੀ ਹੈ ਦੱਸੋ?
ਬਿਲਕੁਲ।
ਜੇ ਕੋਈ ਗਤੀਵਿਧੀ ਮਨਦੀਪ ਜੀ, ਇਹਨਾਂ ਨੂੰ ਬਿਨਾਂ ਕਿਸੇ ਦੇਰੀ ਤੋਂ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਸੀ। ਜੇ ਕੋਈ ਗਤੀਵਿਧੀ ਉਹ ਫੇਰ ਦੁਬਾਰਾ ਆ ਕੇ ਕੋਈ ਇਹਨਾਂ ਨੂੰ ਲੱਗਦਾ ਕਿ ਕੁਝ ਗਲਤ ਕਰ ਰਿਹਾ ਹੈ, ਕੋਈ ਉਹਦੀਆਂ ਗਤੀਵਿਧੀਆਂ ਸਰਕਾਰ ਲਈ, ਰਾਜ ਲਈ ਜਾਂ ਦੇਸ਼ ਲਈ ਕੋਈ ਖਤਰਾ ਨੇ, ਫਿਰ ਜੋ ਮਰਜ਼ੀ ਕਾਰਵਾਈ ਕਰ ਲੈਂਦੇ।
ਹੂੰ।
ਪਰ ਘੱਟੋ ਘੱਟ ਇੱਕ ਵਾਰ ਤਾਂ ਹੁਣ ਉਹਨੂੰ ਜੇਲ੍ਹ ਤੋਂ ਬਾਹਰ ਲਿਆਉਣਾ ਬਹੁਤ ਜ਼ਰੂਰੀ ਸੀ ਨਾ, ਨਹੀਂ ਲੈ ਕੇ ਆਂਦਾ ਗਿਆ।
ਬਿਲਕੁਲ।
ਇਹ ਸਰਕਾਰ ਲਈ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਇਹ ਮਾਮਲਾ ਜਿਹੜਾ ਭਖੇਗਾ, ਅੰਮ੍ਰਿਤਪਾਲ ਦੀ ਜਿਹੜੀ ਐਨ ਐਸ ਸੀ। ਰਹੀ ਗੱਲ ਵੀ ਉਹ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਬਾਹਰ ਆ ਸਕਦੇ ਜੀ ਨੇ ਜਾਂ ਨਹੀਂ, ਮੈਨੂੰ ਲੱਗਦਾ ਹੁਣ ਉਸ ਜਿਹੜਾ ਹੈਗਾ ਅਦਾਲਤ ਦਾ ਸਹਾਰਾ ਲਊਗਾ ਪਰਿਵਾਰ, ਤੇ ਹੋ ਸਕਦਾ ਅਦਾਲਤ ਅੰਮ੍ਰਿਤਪਾਲ ਦੇ ਜਿਹੜੇ ਉਹਨਾਂ ਦੀਆਂ ਭਾਵਨਾਵਾਂ ਨੇ ਪਰਿਵਾਰ ਦੀਆਂ ਤੇ ਵੋਟਰਾਂ ਦੀਆਂ, ਉਹਨਾਂ ਨੂੰ ਸਮਝ ਕੇ ਕੋਈ ਕਾਰਵਾਈ ਕਰ ਲਵੇ।
ਹੂੰ।
ਇਹ ਵੀ ਹੋ ਸਕਦਾ ਹੈ ਕਿ ਜਿਵੇਂ ਬਿੱਟੂ ਦਾ ਪਿਛਲੇ ਦਿਨੀ ਬਿਆਨ ਆਇਆ ਸੀ ਕਿ ਕੇਂਦਰ ਸਰਕਾਰ ਵੀ ਇਸ ਮਾਮਲੇ 'ਚ ਸਿੱਖ ਵੋਟਰਾਂ ਦੀ ਹਮਦਰਦੀ ਲੈਣ ਲਈ ਕੋਈ ਕਦਮ ਚੁੱਕ ਸਕਦੀ ਹੈ ਜਾਂ ਰਾਸ਼ਟਰਪਤੀ ਰਾਹੀਂ ਉਹਨਾਂ ਨੂੰ ਬਾਹਰ ਭਿਜਵਾ ਸਕਦੀ ਹੈ।
ਹੂੰ
ਇਹ ਸਮਾਂ ਦੇਖਣ ਵਾਲੀ ਗੱਲ ਹੋਊਗੀ।
ਹੂੰ
ਤੁਸੀਂ sukhbir badal ਦੀ ਗੱਲ ਕਰ ਰਹੇ ਸੀ ਕਿ ਸੁਖਬੀਰ ਅੱਜ ਕੱਲ੍ਹ ਬਿਆਨ ਦਿੱਤਾ ਸੁਖਬੀਰ ਨੇ, ਉਹਨਾਂ ਨੇ ਕਿਹਾ ਭਾਵੇਂ ਮੇਰੀ ਵਿਚਾਰਧਾਰਾ ਨਹੀਂ ਮਿਲਦੀ ਅੰਮ੍ਰਿਤਪਾਲ ਨਾਲ, ਪਰ ਉਹਨਾਂ ਤੇ ਐਨ ਐਸ ਏ ਲਾਣਾ ਗਲਤ ਹੈ।
ਹੂੰ ਹੂੰ
ਸੁਖਬੀਰ ਹੁਣ ਕਰੇ ਤਾਂ ਕੀ ਕਰੇ ਮਨਦੀਪ ਜੀ, ਹੁਣ ਜਿਵੇਂ ਕਿਹਾ ਕਰਦੇ ਨਾ ਵੀ ਮਰਦਾ ਕੀ ਨਾ ਕਰਦਾ।
ਹੂੰ
ਸੁਖਬੀਰ ਦੀ ਹਾਲਤ ਅਜਿਹੀ ਬਣੀ ਪਈ ਹੈ ਕਿ ਚਾਰ ਚੁਫੇਰੋਂ ਉਹਨਾਂ ਦੀ ਆਪਣੀ ਪਾਰਟੀ ਦੇ ਅੰਦਰ ਵੀ ਤੇ ਪਾਰਟੀ ਦੇ ਬਾਹਰ ਵੀ ਲਗਾਤਾਰ ਉਹਨਾਂ ਨੂੰ ਬਹੁਤ ਵੱਡੇ ਵਿਰੋਧ ਦਾ ਸਾਹਮਣਾ ਕਰ ਰਿਹਾ ਕਰਨਾ ਪੈ ਰਿਹਾ।
ਹੂੰ
ਤੇ ਇੱਕ ਵਿਰੋਧ ਇਹ ਵੀ ਹੈ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਵਿਰੁੱਧ ਕਿਉਂ ਬੋਲਦੇ ਰਹੇ, ਤੁਸੀਂ ਅੰਮ੍ਰਿਤਪਾਲ ਤੇ ਸਰਬਜੀਤ ਦੇ ਵਿਰੁੱਧ ਕਿਉਂ ਆਪਣੇ ਉਮੀਦਵਾਰ ਖੜੇ ਕੀਤੇ, ਤੇ ਭਾਵੇਂ ਚਰਨਜੀਤ ਬਰਾੜ ਹੋਵੇ, ਭਾਵੇਂ ਉਹਨਾਂ ਦੇ ਜਿਹੜੇ ਕੱਢੇ ਗਏ ਸੀ ਆਦੇਸ਼ ਪ੍ਰਤਾਪ ਕੈਰੋਂ ਹੋਣ, ਭਾਵੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਇਹ ਸਾਰੇ ਗੱਲ ਕਰ ਰਹੇ ਨੇ ਕਿ ਅੰਮ੍ਰਿਤਪਾਲ ਦੇ ਨਾਂ ਤੋਂ ਨੌਜਵਾਨ ਟੁੱਟੇ ਨੇ।
ਹੂੰ ਬਿਲਕੁਲ। ਹੂੰ
ਸੋ ਹੁਣ ਸੁਖਬੀਰ ਨੂੰ ਕਿਤੇ ਲੱਗਦਾ ਹੋਊਗਾ ਕਿ ਮੈਥੋਂ ਗਲਤੀ ਹੋਈ ਹੈ, ਇਹਦੇ 'ਚ ਕੁਝ ਸੁਧਾਰ ਹੀ ਕਰ ਲਿਆ ਜਾਵੇ।
ਹੂੰ ਹੂੰ
ਇਸ ਕਰਕੇ ਜਿਹੜੇ ਹੁਣ ਮਗਰਮੱਛ ਦੇ ਹੰਝੂ ਵਹਾ ਰਹੇ ਨੇ, ਉਹ ਸਮਾਂ ਲੰਘ ਚੁੱਕਿਆ ਹੈ ਜਦੋਂ ਉਹਨਾਂ ਨੂੰ ਫੈਸਲਾ ਲੈਣਾ ਚਾਹੀਦਾ ਸੀ ਅੰਮ੍ਰਿਤਪਾਲ ਨੂੰ ਨਾਲ ਲੈ ਕੇ ਚੱਲਣ ਦਾ ਜਾਂ ਨਾਲ ਉਹਨਾਂ ਦੇ ਵਿਰੁੱਧ ਨਾ ਬੋਲਣ ਦਾ, ਉਹ ਨਹੀਂ ਲੈ ਸਕੇ। ਉਦੋਂ ਉਹ ਸਹੀ ਨਬਜ਼ ਨਹੀਂ ਪੜ ਸਕੇ ਜਿਹੜੇ ਸਿੱਖ ਵੋਟਰਾਂ ਦੀ, ਤੇ ਹੁਣ ਉਹ ਜਿਵੇਂ ਵੇਲਾ ਵਿਹਾਏ ਵਿਹਾਣ ਤੋਂ ਬਾਅਦ ਜੋ ਮਰਜ਼ੀ ਕਰੀ ਜਾਣ। ਸੁਖਬੀਰ ਸਿੰਘ ਬਾਦਲ ਦੀ ਅੱਜ ਦੀ ਘੜੀ 'ਚ ਸਥਿਤੀ ਬਹੁਤ ਅਧੋਗਤੀ ਵਾਲੀ ਬਣੀ ਹੋਈ ਹੈ। ਹਾਲੇ ਤਾਂ ਇਹ ਵੀ ਨਹੀਂ ਪਤਾ ਆਉਣ ਵਾਲੇ ਦਿਨਾਂ 'ਚ ਵੀ ਉਹਨਾਂ ਨੂੰ ਪਾਰਟੀ ਦੀ ਪ੍ਰਧਾਨਗੀ ਵੀ ਉਹਨਾਂ ਕੋਲ ਰਹਿਣੀ ਹੈ ਜਾਂ ਨਹੀਂ ਰਹਿਣੀ ਹੈ। ਪਰ ਜੇ ਉਹ ਫਿਰ ਹੁਣ ਵੀ, ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਸੀ, ਸ਼੍ਰੋਮਣੀ ਕਮੇਟੀ ਨੇ ਵੀ ਉਹਦੇ ਉਹਨਾਂ ਦੇ ਹੱਕ 'ਚ, ਅੰਮ੍ਰਿਤਪਾਲ ਦੇ ਹੱਕ 'ਚ ਨਾਅਰਾ ਮਾਰਿਆ ਹੈ ਕਿ ਬਿਲਕੁਲ ਨਹੀਂ ਵਧਾਉਣਾ ਚਾਹੀਦਾ ਸੀ ਐਨ ਐਸ ਏ, ਤੇ ਸੁਖਬੀਰ ਨੂੰ ਵੀ ਇਹ ਗੱਲ ਕਹਿਣੀ ਬਣਦੀ ਸੀ ਜਿਹੜੀ ਉਹਨਾਂ ਨੇ ਕਹੀ ਹੈ।
ਹੂੰ
ਸੋ ਅਸੀਂ ਵੀ ਜ਼ਰੂਰ ਇਹ ਪੰਜਾਬ ਸਰਕਾਰ ਨੂੰ ਰਿਵਿਊ ਕਰਨਾ ਬਣਦਾ। ਸਾਡੀ ਵੀ ਇਹੀ ਹੈਗੀ ਹੈ ਜਿਹੜੀ ਸੋਚ ਹੈ ਵੀ ਜਦੋਂ ਲੋਕਾਂ ਦਾ ਫਤਵਾ ਕਿਸੇ ਵਿਅਕਤੀ ਦੇ ਹੱਕ ਹੱਕ 'ਚ ਆਇਆ ਹੈ ਤਾਂ ਲੋਕਾਂ ਦੇ ਫਤਵੇ ਨੂੰ ਸਰਕਾਰ ਨੂੰ ਜ਼ਰੂਰ ਪ੍ਰਵਾਨ ਕਰਨਾ ਚਾਹੀਦਾ।
ਬਿਲਕੁਲ।